ਸਾਨੂੰ ਹੁਣ ਇੱਥੇ ਜਿਵੇਂ ਜਿਹੜਾ ਰਾਸ਼ਨ ਪਾਣੀ ਰਸਦ ਹੈ, ਉਹ ਬਹੁਤਾਤ 'ਚ ਸਾਡੇ ਕੋਲ ਹੈਗਾ। ਖਾਣ ਪੀਣ ਦਾ ਸਮਾਨ ਹੋ ਗਿਆ, ਫਰੂਟ ਹੋ ਗਏ, ਸਾਰਾ ਕੁਝ ਹੈਗਾ ਜੀ। ਜਦੋਂ ਅਸੀਂ ਮੰਨ ਲਓ ਪਿੱਛੋਂ ਮੁੜੇ ਆ, ਜਿਹੜਾ ਕਸਬਾ ਉੱਥੋਂ ਆਉਂਦਾ ਲੰਗਰ ਲੱਗਿਆ, ਟਰਾਲੀਆਂ ਭਰ ਭਰ ਕੇ ਆ ਰਹੀਆਂ ਨੇ। ਹੁਣ ਸਾਨੂੰ ਇੱਥੇ ਜਿਵੇਂ ਜ਼ਿਆਦਾ ਸੁੱਕੀ ਤੂੜੀ ਹੋ ਗਈ, ਜਿਵੇਂ ਬਾਪੂ ਜੀ ਉਹਨਾਂ ਦੇ ਮੱਝਾਂ ਰੱਖੀਆਂ, ਸਾਨੂੰ ਚਾਰਾ ਅਚਾਰ ਜਿਹੜਾ ਆਪਣਾ ਬਣ ਕੇ ਆਉਂਦਾ ਗੱਠਾਂ ਤੇ ਚੋਕਰ, ਇਹ ਚੀਜ਼ਾਂ ਸਾਨੂੰ ਜ਼ਿਆਦਾ ਚਾਹੀਦੀਆਂ ਨੇ। ਸੋ ਸਾਨੂੰ ਹੁਣ ਡੰਗਰਾਂ ਦਾ ਚਾਰਾ ਜ਼ਿਆਦਾ ਚਾਹੀਦਾ। ਰਸਦ ਅਸੀਂ ਇਹ ਨਹੀਂ ਕਹਿੰਦੇ ਕਿ ਰਸਦ ਤੁਸੀਂ ਲੈ ਕੇ ਨਾ ਆਓ, ਰਸਦ ਸਾਡੇ ਕੋਲ ਹੈਗੀ ਆ, ਤੁਸੀਂ ਇੱਕ ਹਫਤਾ ਰਸਦ ਸਟੇ ਕਰ ਲਓ। ਸਾਨੂੰ ਡੰਗਰਾਂ ਦਾ ਜ਼ਿਆਦਾ ਚਾਰਾ ਚਾਹੀਦਾ ਜੀ। ਤਰਪਾਲਾਂ ਚਾਹੀਦੀਆਂ ਨੇ, ਜਿਵੇਂ ਓਡੋਮੋਸ ਚਾਹੀਦੀ ਹੈ, ਮੱਛਰ ਬਹੁਤ ਹੈ ਕਿਉਂਕਿ ਲਾਈਟ ਦਾ ਕਨੈਕਸ਼ਨ ਕੱਟਿਆ ਗਿਆ, ਮੱਛਰਦਾਨੀਆਂ ਚਾਹੀਦੀਆਂ ਨੇ, ਇਹ ਚੀਜ਼ਾਂ ਜ਼ਿਆਦਾ ਚਾਹੀਦੀਆਂ ਨੇ।
ਮੈਡੀਕਲ ਕੈਂਪ ਵੀ ਚਾਹੀਦੇ ਨੇ।
ਬਿਲਕੁਲ ਬਿਲਕੁਲ। ਦੇਖੋ, ਚਾਹੀਦਾ ਤਾਂ ਇਹ ਹੈ ਕਿ ਇੱਕ ਪਿੰਡ 'ਚ ਇੱਕ ਡਾਕਟਰ ਆ ਕੇ ਬੈਠੇ, ਕਿਉਂਕਿ ਜਿਵੇਂ ਦੇ ਹਾਲਾਤ ਨੇ।
ਡਾਕਟਰ ਚਾਹੀਦਾ ਦੂਜਾ ਡੰਗਰਾਂ ਵਾਸਤੇ ਡਾਕਟਰ।
ਡੰਗਰਾਂ ਵਾਸਤੇ, ਹਾਂਜੀ, ਵੈਟਰਨਰੀ ਡਾਕਟਰ ਵੀ ਚਾਹੀਦਾ।
ਪਸ਼ੂ ਵਾਸਤੇ ਡਾਕਟਰ ਜ਼ਰੂਰ ਚਾਹੀਦਾ ਜੀ।
ਇਹ ਜੇ ਤੁਹਾਡੇ ਮਾਧਿਅਮ ਰਾਹੀਂ ਮੈਂ ਅਪੀਲ ਕਰਨਾ ਚਾਹੂੰਗਾ ਕਿ ਜਿੰਨੇ ਵੀ ਵੀਰ ਇਹ ਸਾਡੀ ਵੀਡੀਓ ਸੁਣਨਗੇ, ਤੁਸੀਂ ਇੱਥੇ ਜਿਹੜੀਆਂ ਮੈਡੀਕਲ ਟੀਮਾਂ ਪੰਜਾਬ 'ਚ ਕੰਮ ਕਰ ਰਹੀਆਂ ਨੇ, ਬੰਦਿਆਂ ਵਾਸਤੇ ਵੀ, ਤੁਸੀਂ ਇਹ ਦੇਖੋ ਛੋਟੇ ਛੋਟੇ ਬੱਚੇ ਨੇ, ਡੰਗਰਾਂ ਦੇ ਹਾਲਾਤ ਦੇਖੋ, ਡੰਗਰਾਂ ਵਾਸਤੇ ਵੀ ਡਾਕਟਰ ਚਾਹੀਦੇ ਨੇ ਤੇ ਜਵਾਕਾਂ ਵਾਸਤੇ ਵੀ। ਇੱਥੇ ਤੁਸੀਂ ਆਪਦੇ ਕੈਂਪ ਲਾਓ ਵੱਧ ਤੋਂ ਵੱਧ। ਜਿਹੜੀ ਚੀਜ਼ ਦੀ ਤੁਹਾਨੂੰ ਜ਼ਰੂਰਤ ਹੈ, ਅਸੀਂ ਉਹ ਤੁਹਾਡਾ ਸਹਿਯੋਗ ਕਰਾਂਗੇ। ਤੁਸੀਂ ਸਾਡੇ ਨਾਲ ਫੋਨ ਤੇ ਵੀ ਕੰਟੈਕਟ ਕਰ ਸਕਦੇ ਹੋ। ਦੋ ਦੋ ਤਿੰਨ ਤਿੰਨ ਪਿੰਡਾਂ 'ਚ ਇੱਕ ਇੱਕ ਕੈਂਪ ਲੱਗ ਜਾਵੇ, ਉਹ ਵੀ ਬਹੁਤ ਵੱਡੀ ਗੱਲ ਹੈ ਸਾਡੇ ਲਈ।